ਇਹ ਮਸਾ ਜਿਹੜਾ ਜੁੱਤ ਨਾਲਾ ਬੈਠੇ ਬਾਜਦੇ ਇਹ ਮਸਾ ਜਿਹੜਾ ਜੁੱਤ ਨਾਲਾ ਬੈਠੇ ਬਾਜਦੇ ਇਹ ਮਸਾ ਜਿਹੜਾ ਜੁੱਤ ਨਾਲਾ ਬੈਠੇ ਬਾਜਦੇ ਮੁੜਦਾਬਾਦ ਜੈਕਾਰਾ ਜੈਕਾਰਾ ਮੁੜਦਾਬਾਦ ਜੈਕਾਰਾ ਨਾ ਕੋਈ ਮਰੀਕਾ ਮੁੜਦਾਬਾਦ ਮੁੜਦਾਬਾਦ ਮਹਾਰਾਜੀ ਜੈ ਜੈ ਨੰਗਾ ਜੈਕਾਰਾ ਜੈਕਾਰਾ ਮੁੜਦਾਬਾਦ ਜੈਕਾਰਾ ਰਮਨ ਸ਼ਰਮਾ ਮੁੜਦਾ ਸਰਕਾਰ ਦੇ ਹਸਪਤਾਲ ਮੁਰਦਾਬਾਦ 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 ਸਰਕਾਰ ਦੇ ਹਸਪਤਾਲ ਮੁਰਦਾਬਾਦ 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 ਸਟੇ ਰਮਨ ਸ਼ਰਮਾ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਸਰਕਾਰ ਦੇ ਹਸਪਤਾਲ ਮੁਰਦਾਬਾਦ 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 ਕੀ ਗੱਲ ਬਾਤ ਹੈ ਜਿਹੜਾ ਜੋ ਹਸਪਤਾਲ ਦੇ ਬਾਹਰ ਹੋਇਆ ਠੀਕ ਨਹੀਂ ਹੋਇਆ ਸਾਲ ਹੋ ਗਿਆ ਚਲਾ ਫੇਰਾ ਨਾ ਜਾ ਕਾਏ ਹਾਂ ਕੀ ਕਰਾਇਆ ਸੀ 10 ਲੱਖ ਰੁਪਿਆ ਲਾਤਾ ਹੈ ਕੀ ਕਰਾਇਆ ਸੀ ਹਸਪਤਾਲ ਉਹ ਅਕਸਰ ਨੇ ਹਸਨ ਕਰਾਇਆ ਹੈ ਪ੍ਰੈਸ਼ਨ ਕਰਾਇਆ ਹੈ ਕਾਦਾ ਪ੍ਰੈਸ਼ਨ ਕਰਾਇਆ ਹੈ ਕਿਸੇ ਬੋਲੋਗਾ ਕਾਰਾ ਪ੍ਰੈਸ਼ਨ ਕਰਾਇਆ ਹੈ ਉਹ ਫੈਰ ਦੇਖੀ ਸੀ ਨਾ ਕੁੱਟੋ ਤੇ ਠੀਕ ਥੋੜੀ ਅਸਾ ਤੇ ਉਦੋਂ ਦਾ ਸਹੀ ਨਹੀਂ ਹੋਇਆ ਕਿੰਨਾ ਚਿਰ ਹੋ ਗਿਆ ਇਥੋਂ ਸਾਲ ਹੋ ਗਿਆ ਠੀਕ ਤੇ ਡਾਕਟਰ ਨਾਲ ਗੱਲ ਕੀਤੀ ਕੀ ਕਹਿੰਦਾ ਉਹ ਕਹਿੰਦਾ ਕੋਈ ਨਹੀਂ ਠੀਕ ਹੋ ਜਾਏਗਾ ਫਿਰ ਕੋਈ ਗੋਰੀ ਮਿਲਦਾ ਉਹਨਾਂ ਨੇ ਠੀਕ ਹੈ ਕੀ ਨਾ ਜੀ ਦੋਤਾ ਭਗਵਾਨ ਵਾਲਮੀ ਕੀਤੀ ਰਸ ਗੁਰੂ ਗਿਆਨਾਥ ਆਸ਼ਰਮ ਤੋਂ ਜ਼ਿਲ੍ਹੇ ਦੇ ਜਨਰਲ ਸੈਕਟਰੀ ਨਾਲ ਮੈਂ ਤੇ ਇਹ ਜਿਹੜੇ ਹਰਕੇ ਹਸਪੀਟਲ ਹੈ ਜਿਹੜਾ ਰਾਧਾਕ੍ਰਿਸ਼ਨਾ ਇਹਨਾਂ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਨਾ ਨਾਮ ਭਗਵਾਨ ਦਾ ਰੱਖ ਕੇ ਤੇ ਕੰਮ ਜਿਹੜਾ ਬਿਲਕੁਲ ਹੀ ਗਲਤ ਕਰ ਰਹੇ ਆ ਇਹ ਬੀਬੀ ਰਚਨਾ ਆ ਇਹਨਾਂ ਨਾਲ ਅੱਜ ਆਪਾਂ ਸਾਰੇ ਸਮਾਜ ਦੇ ਲੋਕ ਇਕੱਠੇ ਹੋਏ ਆ ਕਿ ਇਹਨਾਂ ਦਾ ਇੱਕ ਜਿੱਟੇ ਦਾ ਆਪਰੇਸ਼ਨ ਹੋਇਆ ਤੇ ਜਦਕਿ ਇਹਨਾਂ ਨੇ ਆਪਰੇਸ਼ਨ ਕਰਨ ਤੋਂ ਪਹਿਲਾਂ ਇਹਨਾਂ ਦੇ ਬੇਟੇ ਨੇ ਕਿਹਾ ਵੀ ਆ ਕਿ ਜੇ ਤੁਸੀਂ ਕਰ ਸਕਦੇ ਜੋ ਤੇ ਤਾਂ ਇਹ ਕਰੋ ਆਪਰੇਸ਼ਨ ਨਹੀਂ ਤੇ ਰਹਿਣ ਦਿਓ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ ਠੀਕ ਹੋ ਜਾਏਗਾ ਸਾਲ ਹੋ ਗਿਆ ਇਹਨਾਂ ਦਾ ਗਿੱਟਾ ਜਿਹੜਾ ਬਿਲਕੁਲ ਮਾੜੀ ਹਾਲਤ ਆ ਸੋਜ ਪਈ ਇਹਨਾਂ ਦੇ ਗਿੱਟੇ ਤੇ ਤੁਰਿਆ ਨਹੀਂ ਜਾ ਰਿਹਾ ਇਹਨਾਂ ਨੇ ਇਹਨਾਂ ਨੇ ਕਿਹਾ ਵੀ ਥੈਰੇਪੀ ਕਰਾਓ ਉਹਨਾਂ ਕੋਈ ਹੋਰ 50000 ਮੈਂ ਥੈਰੇਪੀਆਂ ਦੇ ਵੀ ਖਰਚਾ ਵੀ ਕਿਸੇ ਤਰੀਕੇ ਨਾਲ ਠੀਕ ਹੋ ਜਾਏ ਉਸ ਤੋਂ ਪਹਿਲਾਂ ਨਾ ਆਪਾਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਬਿੜੇ ਵੀ ਆ ਜਾ ਕੇ ਇੱਕ ਵਾਰੀ ਪਹਿਲਾਂ ਫਿਰ ਇਹਨਾਂ ਨੇ ਕਿਹਾ ਵੀ ਅਸੀਂ ਨਾ ਤੁਸੀਂ ਕਿਹੇ ਹੋਰ ਹਸਪੀਟਲ ਤੋਂ ਇਲਾਜ ਕਰਾ ਲਓ ਤੇ ਆਪਾਂ ਜਿਹੜਾ ਉੱਥੇ ਜਿਹੜੀ ਪੇਮੈਂਟ ਕਰ ਲਾਂਗੇ ਕਿਦੇ ਵਰ ਗਿਆ ਗਿਆ ਜੀ ਇਹ ਡਾਕਟਰ ਆਰਕੇ ਸ਼ਰਮਾ ਲਓ ਅੱਛਾ ਜੀ ਤੇ ਜਦੋਂ ਕੱਲ ਇਹਨਾਂ ਬਾਬਾ ਜੀ ਸਾਡੇ ਸੋਤਾ ਜੀ ਨੇ ਵਾਲਮੀ ਕੀਤੀ ਰਤੋਂ ਬਰਿੰਦਰ ਸੋਤਾ ਜੀ ਇਹਨਾਂ ਨੇ ਦੁਬਾਰਾ ਇਹਨਾਂ ਨੇ ਗੱਲ ਕੀਤੀ ਇਹਨਾਂ ਨੇ ਕਿ ਨਹੀਂ ਅਸੀਂ ਕੁਝ ਨਹੀਂ ਕਰਨਾ ਤੁਸੀਂ ਜੋ ਕਰਨਾ ਕਰ ਲਓ ਹੂੰ ਤੇ ਅੱਜ ਅਸੀਂ ਫਿਰ ਰੋਸ ਦੇ ਵੱਜੋਂ ਇਸ ਤਰ੍ਹਾਂ ਵੇਖੋ ਗਰੀਬ ਪਰਿਵਾਰ ਜਿਹੜੇ ਆ ਜਿੰਨੇ ਵੀ ਆ ਉਹਨਾਂ ਦਾ ਕੀ ਹੁੰਦਾ ਕਿ ਮਾਹ ਹੀ ਉਹਨਾਂ ਪੈਸੇ ਇਕੱਠੇ ਕਰਕੇ ਵਿਆਜ ਬੋਝ ਦੀ ਭਰ ਕੇ ਤੇ ਆਪਣਾ ਇਲਾਜ ਕਰਾਉਣਾ ਹੁੰਦਾ ਤੇ ਲੱਖ ਡੇਢ ਲੱਖ ਰੁਪਇਆ ਜਿੰਨੇ ਖਰਚ ਲੈਣਾ ਉਹ ਸਾਲ ਵਿੱਚ ਇੱਕ ਰਿਹਾ ਤਾਂ ਤੇ ਸਤਿਆਨਾਸ਼ ਹੋ ਜਾਣਾ ਤੁਸੀਂ ਹੋਰ ਕਿਸੇ ਡਾਕਟਰ ਨੂੰ ਦਿਖਾਇਆ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਕਿਹਾ ਜੀ ਇਹ ਸੀ ਕੋ 90 ਹਜ਼ਾਰ ਦਾ ਉਹਨਾਂ ਬਿੱਲ ਬਣਾਇਆ ਹੋਰ ਉਹਨਾਂ ਨੇ ਕੀ ਵੀ ਕਿਹਾ ਵੀ ਆਪਰੇਸ਼ਨ ਸਹੀ ਨਹੀਂ ਹੋਇਆ ਨਹੀਂ ਸਹੀ ਨਹੀਂ ਹੋਇਆ ਉਹ ਕਹਿੰਦੇ ਅਸੀਂ ਇਹਨੂੰ ਸਹੀ ਕਰਾਂਗੇ ਦੁਬਾਰਾ ਅੱਛਾ ਜੀ ਕਿਹੜੇ ਡਾਕਟਰ ਵੱਲੋਂ ਕਿਹਾ ਗਿਆ ਕੀ ਨਾਮ ਉਹਦਾ ਰੰਧਾਵਾ ਆ ਉਹਨੇ ਤੇ ਖਲਾਫ ਕੋਈ ਕੰਪਲੈਂਟ ਕਰਾਈ ਕੰਪਲੀਟ ਨਹੀਂ ਕਰਾਈ ਅਸੀਂ ਇਸ ਤੋਂ ਬਾਅਦ ਸਿਵਲ ਸਰਜਨ ਦੇ ਇਹਦਾ ਪਹਿਲਾਂ ਕਿਰਕਰੀ ਤੇ ਹੋਵੇ ਇਹਨੂੰ ਪਤਾ ਲੱਗੇ ਸਾਰੇ ਅਮਰ ਸਰ ਦੇ ਵਿੱਚ ਪਤਾ ਲੱਗਿਆ ਵੀ ਇਹ ਕਿਹੋ ਜਿਹਾ ਇਲਾਜ ਕਰ ਰਿਆ ਇਸ ਤੋਂ ਬਾਅਦ ਅਸੀਂ ਸਿਵਲ ਸਰਜਨ ਦੇ ਦਰਖਾਸਤ ਦੇ ਕੇ ਇਹਨਾਂ ਦਾ ਹਸਪਤਾਲ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਗਰੀਬਾਂ ਦਾ ਗळा ਘੁੱਟ ਰਿਹਾ ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸਵਿਧਾਨ ਦਾਸ ਵਿਕਰਮਜੀਤ ਸਿੰਘ ਵਿੱਕੀ ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਸਮਾਜ ਸੇਵਾ ਸਟੇਟਰੀ ਰਜਿਸਟਰਡ ਪੰਜਾਬ ਅੱਜ ਜਿਹੜਾ ਗੋਸਟ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਕਰਾ ਆ ਜਿਹੜਾ ਇਹ ਰੋਸ਼ ਪ੍ਰਦਰਸ਼ਨ ਕੀਤਾ ਥਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਲੋ ਜਿਹੜਾ ਸਾਨੂੰ ਬੁਲਾਇਆ ਗਿਆ ਸੀ ਔਰ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆ ਜਿਹੜਾ ਰੋਸ ਮਾਰਤ ਕੀਤਾ ਜਾ ਰਿਹਾ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਅਨੇਕਾਂ ਹੀ ਹੋ ਰਿਹਾ ਕਿ ਜਿੱਥੇ ਕਿ ਗਰੀਬਾਂ ਦੇ ਨਾਲ ਪ੍ਰਸ਼ਾਸਨ ਤੇ ਧੱਕੇਸ਼ਾਹੀ ਕਰ ਹੀ ਰਿਹਾ ਸੀ ਉਥੇ ਜਿਹੜੇ ਡਾਕਟਰ ਵੀ ਆ ਜਿਹੜੇ ਜੋ ਬੜੇ ਬੜੇ ਹਸਪੀਟਲ ਖੋਲ ਕੇ ਬੈਠੇ ਆ ਉਹ ਵੀ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਕੋਲ ਪੈਸਾ ਲੁੱਟ ਕੇ ਤੇ ਮੁੜ ਕੇ ਉਹ ਵਿਚਾਰੇ ਨਾਂ ਤੇ ਬਿਲਕੁਲ ਸਹੀ ਹੁੰਦੇ ਆ ਇਹੋ ਹੀ ਮਸਲਾ ਹੈ ਕਿ ਇੱਥੇ ਸਾਡੇ ਮਾਤਾ ਜੀ ਨੇ ਇਲਾਜ ਕਰਾਇਆ ਸੀ ਸਾਲ ਪਹਿਲਾਂ ਲਗਾਤਾਰ ਉਹ ਆਪਣਾ ਇਥੇ ਜਾ ਕੇ ਪਕਰਾਉਂਗੇ ਰੇ ਇਹ ਵਿਸ਼ਵਾਸ ਦੁਆਈ ਗਏ ਆ ਤੇ ਅੱਜ ਸਹੀ ਹੋ ਜੋ ਕੱਲ ਸਹੀ ਹੋ ਪਰ ਥੀਰ ਦੇ ਉੱਤੇ ਜਾ ਕੇ ਜਿਹੜਾ ਬਾਹਰੋਂ ਆਪਾਂ ਟੈਸਟ ਕਰਾਇਆ ਉਹਨਾਂ ਨੇ ਜਾ ਕੇ ਦੱਸਿਆ ਕਿ ਇਹ ਜਿਹੜਾ ਆਪਰੇਟ ਆ ਦੁਬਾਰਾ ਹੋਏਗਾ ਔਰ ਰੋਸ਼ ਦੇ ਵਜੋਂ ਡਾਕਟਰ ਨੇ ਜਿਹੜਾ ਡਾਕਟਰ ਆਮਣਿਆ ਇਹਨਾਂ ਨੇ ਕਾ ਸਾਡੇ ਸਤਿਕਾਰਯੋਗ ਪਪਾ ਜੀ ਨੂੰ ਵੀ ਮਿਲੇ ਆ ਪਹਿਲਾਂ ਇਹਨਾਂ ਨੂੰ ਕਿਹਾ ਗਿਆ ਵਾ ਵੀ ਤੁਹਾਨੂੰ ਅਸੀਂ ਚੈੱਕ ਕਰਾਈ ਪੇਮੈਂਟ ਕਰ ਦਾਂਗੇ ਤੁਸੀਂ ਇਹਨਾਂ ਦਾ ਇਲਾਜ ਕਰਾਓ ਪਰ ਹੁਣ ਜਿਹੜਾ ਵਾ ਉਸ ਚੀਜ਼ ਤੋਂ ਜਿਹੜਾ ਇਨਕਾਰ ਕਰ ਰਿਹਾ ਇਹਦੇ ਚੱਕਰ ਦੇ ਵਿੱਚ ਹੀ ਸਾਡੇ ਸਤਿਕਾਰਯੋਗ ਭਾਜੀ ਨੇ ਵੀ ਦੱਸਿਆ ਕਿ ਇਹ ਵੱਡੇ ਪੱਧਰ ਦੇ ਉੱਤੇ ਇੱਕ ਜਲ ਹਸਪੀਟਲਾਂ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਕਰਾਂਗੇ ਜਿਦੇ ਵਿੱਚ ਸਾਡੇ ਗਰੀਬ ਜਿਹੜੇ ਲੁੱਟੇ ਜਾ ਰਹੇ ਆ ਔਰ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਦੀ ਜੋ ਯੋਜਨਾ ਬਾਰੇ ਵੀ ਦੱਸਿਆ ਕਿ 5 ਲੱਖ ਦਾ ਜਿਹੜਾ ਇਲਾਜ ਫ੍ਰੀ ਕਰਦੇ ਆ ਉਹਦੇ ਤੋਂ ਵੀ ਪੈਸੇ ਕੱਢਦੇ ਆ ਔਰ ਵਿਚਾਰੇ ਗਰੀਬਾਂ ਕੋ ਗਰੀਬਾਂ ਕੋ ਵੀ ਪੈਸੇ ਛਕਦੇ ਆ ਅਸੀਂ ਇੱਕ ਵੱਡੇ ਪੱਧਰ ਤੇ ਇੱਕ ਵੱਡਾ ਧਰਮਾ ਲਾਵਾਂਗੇ ਜਿੱਥੇ ਸਿਵਲ ਸਰਜਨ ਨੂੰ ਸੱਦਾ ਆ ਜਾਊਗਾ ਉਥੇ ਉਹਨਾਂ ਨਾਲ ਬਹਿ ਕੇ ਮੀਟਿੰਗ ਹੋਊਗੀ ਕਿ ਅਸੀਂ ਇਹ ਜਿਹੜਾ ਅਤਿਆਚਾਰ ਨਹੀਂ ਹੋਣ ਦੇਣਾ ਅਸੀਂ ਇਹ ਇਹਦਾ ਜਿਹੜਾ ਰੋਸ ਕਰਾਂਗੇ ਵੱਡੇ ਪੱਧਰ ਤੇ ਮਿਲਿਆ ਗਿਆ ਤੁਹਾਡੇ ਕੋਲ ਸਰਪ੍ਰੋਖ ਮੈਂ ਤਾਂ ਨਹੀਂ ਜੇ ਮੇਰਾ ਹੋਰ ਸਾਰੀ ਟੀਮ ਨਹੀਂ ਜੇ ਮਿਲੀ ਨਾਲ ਡਾਕਟਰ ਵੱਲੋਂ ਕੋਈ ਗਾਲ ਕਾਲੀ ਆਈ ਮਿਲਣ ਦੀ ਜੇ ਉਹ ਨਹੀਂ ਗਾਲ ਕਰੂਗਾ ਅਸੀਂ 10 15 ਮਿੰਟ ਦੇਖਣਾ ਸੀ ਹਾਈਵੇਅ ਬਟਾਲੇ ਰੋਡ ਦੇ ਉੱਤੇ ਬਹਿ ਜਾਣਾ ਜੀ ਅੱਜ ਤਾਂ ਨਲਗਾ ਹੈ ਜੋ ਬੋਲੇ ਸੋਨਰ ਭਾਗ ਭਗਵਾਨ ਵਾਲਮੀਕ ਮਹਾਰਾਜ ਕੀ ਜੋ ਹੈ ਸ੍ਰੀ ਸ੍ਰੀ 108 ਸਤਗੁਰੂ ਗਿਆਨ ਆਤਮਾ ਰਾਜ ਸਤਗੁਰੂ ਗੁਰੂ ਨਾਨਕ ਮਹਾਰਾਜ ਜੀ ਹਾਂ ਤੇ ਜੀ ਦੇ ਬਰਾਜ ਮਨ ਸਤਗੁਰੂ ਦਾ ਜੀ ਆਤਮਾ ਧਰਨਾ ਲਾਇਆ ਧਰਨਾ ਇਸ ਕਰਕੇ ਲਾਇਆ ਗਿਆ ਜੀ ਇਹਨਾਂ ਨੇ ਹਸਪਤਾਲ ਵਾਲਿਆਂ ਨੇ ਆ ਬੀਬੀ ਜੀ ਇਹਨਾਂ ਦਾ ਆਪਰੇਸ਼ਨ ਜਿਹੜਾ ਵਾ ਕੋਈ ਪੈਰ ਦਾ ਗਲਤ ਕਰਤਾ ਜਿਹਦੇ ਨਾਲ ਹੱਡੀ ਜੜੀ ਆ ਪ੍ਰੋਪਰ ਨਹੀਂ ਜੁੜੀ ਉਹ ਸੰਤਲੇ ਤੇ ਅਸੀਂ ਡਾਕਟਰ ਸਾਹਿਬ ਨੂੰ ਇਹਨੂੰ ਮਿਲ ਲਏ ਆ ਇਹਨੂੰ ਪੁੱਛਿਆ ਕਿ ਬਈ ਇਹ ਆਪਰੇਸ਼ਨ ਕਿਉਂ ਨਹੀਂ ਸਹੀ ਆ ਤੇ ਉਹ ਕਹਿ ਰਿਹਾ ਕਿ ਸਾਡਾ ਤਾਂ ਹੱਡੀ ਜੋੜਨਾ ਨਹੀਂ ਆ ਮੈਂ ਕਿਹਾ ਫਿਰ ਇਹ ਕਿਹਦਾ ਕੰਮ ਆ ਇਹ ਸਾਨੂੰ ਦੱਸ ਦੋ ਜੇ ਡਾਕਟਰ ਦਾ ਕੰਮ ਨਹੀਂ ਆ ਹੱਡੀ ਜੋੜਨਾ ਤੇ ਤੁਸੀਂ ਇਹਦਾ ਆਪਰੇਸ਼ਨ ਕਿਉਂ ਕੀਤਾ ਇਹ ਤਾਂ ਨਹੀਂ ਕੰਮ ਆਗਾ ਸਾਲ ਹੋ ਗਿਆ ਇਹਨੂੰ ਇੱਕ ਸਾਲ ਹੋ ਗਿਆ ਹਾਲੇ ਤੱਕ ਉਹਦੇ ਪੈਰ ਦੀ ਜਿਹੜੀ ਸੋਜ ਆ ਉਹ ਨਹੀਂ ਉਤਰ ਰਹੀ ਪਰਿਆਣੀ ਆ ਰਿਹਾ ਮੈਂ ਤੁਹਾਨੂੰ ਕਹਿੰਦਾ ਕਿ ਡਾਕਟਰ ਵੱਲੋਂ ਆਪਰੇਸ਼ਨ ਗਲਤ ਕੀਤਾ ਗਿਆ ਗਲਤ ਕੀਤਾ ਗਿਆ ਜੀ ਔਰ ਢਿੱਪਾਪਰ ਜੁੜੀ ਨਹੀਂ ਢਿੱਪੀ ਬਾਹਰ ਨਿਕਲ ਗਈ ਉਹਨਾਂ ਨੇ ਕੀ ਕਿਹਾ ਡਾਕਟਰ ਨੇ ਡਾਕਟਰ ਨੇ ਕਿਹਾ ਬਾਹਰੋਂ ਤੁਸੀਂ ਪਤਾ ਕਰ ਲਓ ਜੇ ਇਹਦੇ ਪਰੇਸ਼ਾਨ ਕੋਈ ਕਹਿੰਦਾ ਹਸਪੀਟਲ ਵਾਲਾ ਵੀ ਕਰਨਾ ਪਊਗਾ ਤੇ ਉਹਦਾ ਵੇਖੋ ਮੈਂ ਉਹਦੇ ਪੈਸੇ ਦੇਣ ਲਈ ਵੀ ਤਿਆਰ ਆ ਹਣਾ ਕਹਿੰਦਾ ਪਰ ਮੈਂ ਪੈਸੇ ਜਿਹੜੇ ਚੈੱਕ ਰਹੀਂ ਦੇਨੇ ਆਇਆ ਤੂੰ ਚੈੱਕ ਰਹੀਂ ਦੇ ਦੇ ਹਸਪਤਲ ਨੂੰ ਦੇ ਦੋ ਜੋਰ ਦਾ ਇਲਾਜ ਹੈ ਨਾ ਇਹਦਾ 1.5 ਲੱਖ ਰੁਪਇਆ ਲੱਗਾ ਵਾ ਜੋ ਡਾਕਟਰ ਕਹਿੰਦਾ ਵਾ ਇਲਾਜ ਵਾਸਤੇ ਉਹ ਤੁਸੀਂ ਉਹ ਪੈਸੇ ਦੇ ਦੋ 100 ਦਾ ਮੈਂ ਸਟੈਪ ਕੀਆ ਹਸਟਾਪਾ ਦੇਖੋ ਜੀ ਅੱਜ ਉਸ ਤੋਂ ਬਾਅਦ ਇਹ ਮੁੱਕਰ ਗਿਆ ਫਿਰ ਕੱਲ ਕੱਲ ਫਿਰ ਕਹਿੰਦਾ ਵੀ ਤੁਸੀਂ ਜੋ ਕਰਨਾ ਕਰ ਲੋ ਫਿਰ ਮੈਂ ਪੈਸੇ ਦੀ ਗੱਲ ਕਰਨਾ ਨਾ ਮੈਂ ਇਲਾਜ ਕਰਾਉਣਾ ਬਿਲਕੁਲ ਜੀ ਬਿਲਕੁਲ ਉਹ ਹਾਈਵੇ ਰੂਟ ਰੋਕਿਆ ਜਾਊਗਾ ਫਿਰ ਇਹਦਾ ਕੰਮ ਇਹਦੀ ਕੰਪਲੀਟ ਕੀਤੀ ਗਈ ਉਹ ਸਾਨੂੰ ਕੰਪਲੀਟ ਨਹੀਂ ਕੀਤੀ ਪੁਲਿਸ ਨੂੰ ਸੀਆਈਡੀ ਨੂੰ ਉਦਾਂ ਰਿਪੋਰਟ ਕੀਤੀ ਜੀ ਇਹ ਮਸਲਾ ਜਿਹੜਾ ਅਜੋ ਤਨਾਲਾ ਬੈਠੇ ਬਾਜ ਰਿਹਾ ਇਹ ਮਸਲਾ ਜਿਹੜਾ ਅਜੋ ਤਨਾਲਾ ਬੈਠੇ ਬਾਜ ਰਿਹਾ ਇਹ ਮਸਲਾ ਜਿਹੜਾ ਅਜੋ ਤਨਾਲਾ ਬੈਠੇ ਬਾਜ ਰਿਹਾ